ਅਸੀਂ ਉੱਥੇ ਰਾ- ਤਿੰਨ ਦਿਨ ਉੱਥੇ ਸਨੌਰ ਦਾਖਲ ਰਹੇ ਹਾਂ ਜੀ। ਉੱਥੋਂ ਇੱਥੇ ਸਾਨੂੰ ਲਿਆਂਦਾ ਆਪਰੇਸ਼ਨ ਕਰਨ ਵਾਸਤੇ। ਆਪਰੇਸ਼ਨ ਕਰਿਆ ਜੀ, ਆਪਰੇਸ਼ਨ ਸਾਡਾ ਸਹੀ ਨਹੀਂ ਹੋਇਆ ਜੀ। ਬੰਦਾ ਸਾਡਾ ਬਹੁਤ ਸੀਰੀਅਸ ਸੀ। ਰਾਤ ਵੀ ਮੈਂ ਬਤੀ ਬੜੀ ਔਖੀ ਕੱਢੀ ਰਾਤ। ਦੂਆ ਬੰਦਾ ਨਹੀਂ ਰਹਿਣ ਦਿੰਦੇ ਇੱਥੇ, ਇਕੱਲੀ ਜਨਾਨੀ ਨੂੰ ਰੱਖਦੇ ਨੇ ਇੱਥੇ। ਕਹਿੰਦੇ ਇਕੱਲਾ ਜਨਾਨੀ ਰਹੇ ਚਾਹੇ ਬੰਦਾ ਰਵੇ। ਮੈਂ ਰਾਤ ਨੂੰ ਇੰਨੀ ਪਰੇਸ਼ਾਨ ਹੁੰਦੀ ਸੀ ਤੇ ਹੁਣ ਮੇਰੇ ਘਰ ਵਾਲੇ ਦਾ ਵੀ ਬਹੁਤ ਹਾਲਤ ਮਾੜੀ ਸੀ ਜੀ।
ਕਾਹਦਾ ਆਪਰੇਸ਼ਨ ਕਰਾਉਣਾ ਸੀ ਉਰੇ?
ਪਿੱਤੇ ਦਾ ਆਪਰੇਸ਼ਨ ਕਰਾਇਆ ਸੀ ਜੀ ਅਸੀਂ।
ਕਿਹੜੀ ਡੇਟ ਨੂੰ ਕਰਾਇਆ ਸੀ?
ਡੇਟ ਸੋਲਾਂ ਤਰੀਕ ਨੂੰ ਕਰਾਇਆ ਸੀ ਜੀ ਅਸੀਂ।
ਤੇ ਹੁਣ ਇਹਨਾਂ ਦੀ ਕੰਡੀਸ਼ਨ, ਖਾ ਪੀ ਰਹੇ ਹੈ?
ਨਾ ਜੀ, ਇੱਥੇ ਕੁਛ ਨਹੀਂ ਖਾ ਪੀ ਰਿਹਾ। ਘਰੇ ਦੋ ਰੋਟੀਆਂ, ਇੱਕ ਰੋਟੀ ਖਾ ਲੈਂਦਾ ਸੀ। ਜਿੱਦਣ ਤੇ ਇੱਥੇ ਆਏ ਆ, ਕੁਛ ਨਹੀਂ ਖਾ ਪੀ ਰਿਹਾ।
ਨਹੀਂ, ਜਿਸ ਦਿਨ ਲੈ ਕੇ ਆਏ ਸੀ ਉਹ ਤੁਰਦੇ ਫਿਰਦੇ ਆਏ ਸੀ ਤੇ?
ਹਾਂ, ਨਾ ਜੀ, ਅ ਟੁਰਦੇ ਸੀ ਮਾੜੇ ਮੋਟੇ ਤੇ ਜਾਣੀ ਕਿ ਖਾਂਦੇ ਪੀਂਦੇ ਸੀ ਮਾੜੇ ਮੋਟੇ ਘਰ। ਇੱਥੇ ਆ ਕੇ ਤੇ ਬਿਲਕੁਲ ਹੀ ਛੱਡਤਾ ਸਾਰਾ ਕੁਛ ਹੀ।
ਤੁਸੀਂ ਹਸਪੀਟਲ ਵਾਲੇ ਨਾਲ ਗੱਲਬਾਤ ਕੀਤੀ ਕਿ ਮਾਮਲਾ ਕੀ ਹੈ, ਕਿੱਦਾਂ ਸੀਰੀਅਸ ਕਿੱਦਾਂ?
ਹਾਂਜੀ, ਦੱਸਦੇ ਨਹੀਂ ਕੁਛ, ਕਹਿੰਦੇ ਹੋ ਜਾਊਗਾ ਤੇਰਾ ਬੰਦਾ ਠੀਕ, ਕਹਿੰਦਾ ਡੇਢ ਮਹੀਨਾ ਰਹਿਣਾ ਪਊਗਾ। ਦੱਸੋ, ਮੇਰੀਆਂ ਦੋ ਛੋਟੀਆਂ ਕੁੜੀਆਂ ਨੇ, ਛੋਟੀ ਛੋਟੀਆਂ। ਮੇਰੇ ਘਰ 'ਚ ਮੇਰੀ ਬੇਬੇ, ਕੋਈ ਕਮਾਉਣ ਵਾਲਾ ਹੈ ਨਹੀਂ। ਮੇਰਾ ਮੁੰਡਾ ਛੋਟਾ ਹੈਗਾ, ਕੰਮ ਕਰਨ ਕਰਨ ਵਾਲਾ ਹੈ ਨਹੀਂ ਕੋਈ।
ਨਾਲੇ ਕਹਿੰਦੇ ਜੀ ਛੁੱਟੀ ਹੋ ਗਈ ਸੀਗੀ ਹਸਪੀਟਲ ਤੋਂ, ਘਰ ਵੀ ਭੇਜਤੇ ਸੀ, ਫਿਰ ਦੁਬਾਰਾ ਤੋਂ ਉਹਨੂੰ ਬੁਲਾਇਆ ਗਿਆ।
ਹਾਂਜੀ, ਇੱਕ ਦਿਨ ਘਰ ਭੇਜਿਆ ਸੀ ਆਪਰੇਸ਼ਨ ਕਰਕੇ, ਦੁਬਾਰਾ ਫਿਰ ਤੰਗੀ ਆ ਗਈ। ਫਿਰ ਡਾਕਟਰ ਸਾਹਿਬ ਗੱਡੀ ਲੈ ਕੇ ਫਿਰ ਸਾਨੂੰ ਇੱਥੇ ਲੈ ਆਏ ਨੇ। ਕਹਿੰਦੇ ਇੱਥੇ ਡੇਢ ਮਹੀਨਾ ਰਹਿਣਾ ਪਊਗਾ। ਦੱਸ, ਮੈਂ ਸਰਦੀਆਂ 'ਚ ਮਹੀਨੇ 'ਚ ਡੇਢ ਮਹੀਨਾ ਕਿਵੇਂ ਰਵਾਂ ਇੱਥੇ?
ਤੁਸੀਂ ਜਿੱਦਾਂ ਗੱਲਾਂ ਕਰੋ, ਕੀ ਲੱਗਦਾ ਇਹਨਾਂ ਦੀ ਅਣਗਹਿਲੀ ਨਾਲ ਇਹ ਤਬੀਅਤ ਜ਼ਿਆਦਾ ਖਰਾਬ ਹੋ ਗਈ?
ਹਾਂਜੀ, ਸਾਨੂੰ ਦੱਸਿਆ ਹੀ ਨਹੀਂ ਕੁਛ ਇਹਨਾਂ ਨੇ ਵੀ ਕਹਿੰਦੇ ਹੋ ਜਾਊਗਾ ਠੀਕ, ਹੋ ਜਾਊਗਾ। ਮੇਰਾ ਬੇਟਾ ਵੀ ਨਹੀਂ ਕਮਾਉਂਦਾ, ਮੇਰੇ ਘਰ ਖਰਚਾ ਦੇਣ ਵਾਲਾ ਹੈ ਹੀ ਨਹੀਂ ਕੋਈ ਵੀ।